ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਭਾਈ ਇੱਥੇ ਸਾਢੇ ਦਸ ਦਾ, ਤੇ ਰੋਟੀ ਪਾਣੀ ਪਕਾ ਕੇ ਛਕ ਲਿਆ ਆਪਾਂ, ਤੇ ਬਸ ਭਾਂਡੇ ਮਾਂਜਣੇ ਆ ਰੋਟੀ ਵਾਲੇ। ਤੇ ਅੱਜ ਤਾਂ ਆਪਣੇ ਵੀ ਧੁੱਪ ਹੈ ਨਹੀਂ ਜੀ, ਦੋ ਦਿਨ ਤਾਂ ਵਧੀਆ ਧੁੱਪ ਲਾਈ
ਅੱਛਾ, ਸਾਲਾ ਉਹ ਤੇ ਰੋਹ ਮਾਰਦਾ, ਆਪ ਤਾਂ ਖਾਈ ਨਹੀਂ।
ਤੇ ਧੁੱਪ ਹੈ ਨਹੀਂ ਅੱਜ ਆਪਣੇ ਜਮਾਂ ਵੀ, ਧੁੰਦ ਹੀ ਧੁੰਦ ਹੈ।
ਮੈਂ ਭਿੱਜ ਕੇ ਆਏ ਭਾਵੇਂ ਦੇਖਾ, ਹੁਣ ਇਕੱਠੇ ਹੋਈ ਜਾਂਦੇ।
ਝਾਕਦਾ ਤਾਂ ਦੇਖ ਵੀ ਖਾ ਕੇ ਰੋਟ, ਹੁਣ ਤਾਂ ਖਾ ਲੀਆਂ ਤੂੰ ਆਪਦੇ ਹਿੱਸੇ ਦੀਆਂ, ਹੁਣ ਉਹਦੀ ਰੋਟੀਆਂ ਤੇ ਨੀਤ ਹੈ।
ਇਹ ਲਾਇਆ ਉਹ ਕਰਦਾ ਸੀ।
ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਠੰਡ ਕੀ ਆ ਭਾਈ ਅੱਜ, ਦੋ ਦਿਨ ਪਹਿਲਾਂ ਵਧੀਆ ਸੀ, ਪਤਾ ਹੀ ਨਹੀਂ ਲੱਗਿਆ ਸੀ ਵੀ ਠੰਡ ਕੀ ਚੀਜ਼ ਹੁੰਦੀ ਹੈ। ਕੱਢੂਗਾ ਤਾਂ ਸਹੀ ਰੱਬ,
ਉਹ ਪਤਾ ਨੀ ਸੁੱਕ ਜਾਣਗੇ।
ਹੋਰ ਨਹੀਂ ਤਾਂ ਲੀੜੇ ਨਹੀਂ ਸੁੱਕਣੇ।
ਦੋ ਦਿਨ ਤਾਂ ਹੋਰ ਵਰਗੇ।
ਦੋ ਦਿਨ ਹੋ ਗਏ ਵਧੀਆ ਸੁੱਕ ਜਾਂਦੇ ਸੀ ਕੱਪੜੇ, ਤੇ ਅੱਜ ਤਾਂ ਦੇਖੋ ਸੁੱਕਣਗੇ ਕਿ ਨਹੀਂ। ਧੁੱਪ ਕੱਢ ਲਈ ਤਾਂ ਸੁੱਕ ਜਾਣਗੇ, ਨਹੀਂ ਤਾਂ ਨਹੀਂ।
ਆ ਜਾ ਭਾਈ, ਚੱਲ ਗਏ, ਆ ਜਾ।
ਲਓ ਜੀ ਮੰਮੀ ਚੱਲੇ ਖਾਲ ਤੇ, ਜਾਂ ਭੱਜ ਜਾ,
ਖੜ
ਜਾਂ ਵਗ ਜਾ ਬੀਬੀ ਨਾਲ।
ਖੜ ਜਾ ਬੀਬੀ।
ਚੱਲ ਪਈ। ਮੈਂ ਵੀ ਆਪਾਂ ਆਏ ਆ ਲੀੜੇ ਤੇ ਚੱਲਣ ਖਾਲ ਤੇ, ਮੈਂ ਕਿਹਾ ਛੇਤੀ ਕਿ ਚੱਲੇ ਜਾਣਗੇ। ਇਹ ਘਰੇ ਬਾਹਲਾ ਟਾਈਮ ਲੱਗ ਜਾਂਦਾ, ਪਾਣੀ ਕੱਢਣਾ ਪੈਂਦਾ ਫਿਰ ਡੱਗੀ ਚੋਂ, ਫਿਰ ਕਿ ਝੱਲਣੇ ਪੈਂਦੇ ਆ। ਇੱਥੇ ਖੁੱਲੇ ਪਾਣੀ 'ਚ ਟਾਈਮ ਨਹੀਂ ਲੱਗਦਾ। ਹੁਣ ਤਾਂ ਠੰਡਾ ਤਾਂ ਬਹੁਤ ਆ, ਤੇ ਝੱਲਣੇ ਹੀ ਪੈਣਗੇ ਜਿਹੜੇ ਧੋਤੇ ਵੀ।
ਦੋ ਦਿਨ ਤਾਂ ਐਂ ਲੱਗਦਾ ਸੀਗਾ ਠੰਡਾਂ ਦਾ ਟੱਪ ਗਈਆਂ, ਗਰਮੀ ਆ ਗਈ।
ਹੋਰ ਦੋ ਦਿਨ ਤਾਂ ਬਹੁਤ ਧੁੱਪ ਸੀ। ਇੱਥੇ ਟਾਈਮ ਨਹੀਂ ਲੱਗਦਾ ਖੁੱਲੇ ਪਾਣੀ 'ਚ, ਝੱਲੇ ਜਾਂਦੇ ਆ ਦਵਾ ਦਵ। ਦੋ ਦਿਨ ਤਾਂ ਇੰਨੀ ਧੁੱਪ ਨਿਕਲੀ ਸੀ ਵੀ ਜਾਣੀ ਕਿ ਠੰਡ ਹੀ ਹੋ ਗਈ। ਨਹੀਂ, ਇਹ ਤੋਂ ਪਹਿਲਾਂ ਹੀ ਧੋ ਕੇ ਪਾ ਦਿੰਦੇ ਹੁੰਦੇ ਆ। ਅੱਜ ਜ਼ਿਆਦਾ ਠੰਡ ਆ, ਧੁੰਦ ਬਾਹਲੀ ਆ ਗਈ।
ਅੱਜ ਤਾਂ ਹੌਲੀ ਹੌਲੀ ਸੁੱਕਣਗੇ ਜਦੋਂ ਧੁੱਪ ਕੱਢੀ।
ਹੂੰ, ਧੁੰਦ ਹੀ ਬਾਹਲੀ ਹੈ, ਤੜਕੀ ਆਈ ਹੈ।
ਰਾਤ ਤਾਂ ਹੈ ਨਹੀਂ ਸੀ।
ਹੂੰ।
ਇੱਧਰ ਪਹੁੰਚੀ ਫਿਰਦੀ ਹੈ। ਹੁਣ ਨਾ ਬੂਟ ਪਾਈਆਂ ਨਾ ਜਰਾਬਾਂ ਪਾਈਆਂ ਹੈਂ,
ਆਈ।
ਠੰਡ ਲੱਗਦੀ ਆ। ਹਜੇ ਰੇਹ ਪੈਂਦੀ ਆ ਹਨਾ ਆਪਣੇ।
ਕੱਲ ਪਾ ਦਿੰਦੇ।
ਕੱਲ ਫਿਰ ਉੱਧਰ ਹੋਣਾ ਸੀ, ਉੱਧਰ ਵੀ ਜ਼ਰੂਰੀ ਸੀ। ਹੂੰ ਕੱਲ ਤਾਂ ਸਾਦੇ ਨੇ ਪਤਲੇ ਲੀੜੇ ਪਾ ਲਏ, ਅਜੇ ਗਰਮੀ ਆਈ, ਅੱਜ ਮੋਟੇ ਭਾਲਦਾ।
ਇਹ ਵੀ ਹੈ। ਹੂੰ।
ਲਓ ਜੀ, ਮੰਮੀ ਲਾ ਰਹੇ ਆ ਪਸ਼ੂਆਂ ਥੱਲੇ ਬੋਕਰ। ਪਸ਼ੂ ਬਾਹਰ ਬੰਨ ਤੇ ਤੇ ਲੱਗਦਾ ਸੀਗਾ ਵੀ ਉੱਚਾ ਚੱਕਦਾ, ਧੁੰਦ ਜੀ ਡਿੱਗੀ ਤੁਰੀ ਜਾਂਦੀ ਹੈ। ਚਾਨਣ ਜਿਹਾ ਤਾਂ ਹੁੰਦਾ ਵੀ ਕੱਢ ਲਏ ਸ਼ਾਇਦ, ਕਿ ਨਹੀਂ ਮੰਮੀ?
ਦੇਖੋ ਕੱਢੂਗਾ ਤਾਂ ਬਾਰਾਂ ਵਜੇ ਕੱਢੂਗਾ ਕਿਤੇ।
ਹੋਰ ਗਿਆਰਾਂ ਤੋਂ ਵੱਜ ਗਏ।
ਅੱਜ ਤਾਂ ਗਿਆਰਾਂ ਵੱਜ ਗਏ ਬਹੁਤ ਹੀ।
ਤੇ ਹੋਰ
ਕਿਵੇਂ ਆ? ਹੂੰ
ਹੂੰ ਇਹ ਬਿਸਤਰੇ ਚੋਂ ਨਿਕਲਦਾ ਭਾਈ ਅੱਜ ਸਾਡਾ ਮੁੰਡਾ।
ਉਹ ਤਾਂ ਸਮਝਿਆ ਬੈਠਾ।
ਠੰਡ, ਰੋਟੀ ਖਾ ਕੇ ਫੇਰ ਫੇਰ ਮੇਰਾ ਫੋਨ ਲੈ ਕੇ ਬਹਿ ਗਿਆ ਅੰਦਰ। ਲੈ ਤੂੰ ਮੈਂ ਧਰੀ ਸੀ ਚਾਹ, ਕੰਮ ਧੰਦਾ ਬਾਕੀ ਤਾਂ ਨਿਬੜ ਗਿਆ ਬਸ ਆਪਣਾ। ਤੇ ਹੁਣ ਠੰਡ ਜੀ ਲੱਗਦੀ ਹੈ, ਪਰ ਐਂ ਲੱਗਦਾ ਵੀ ਨਹਾ ਜੇ ਲੈਨੇ ਆ ਹਨਾ, ਨਹਾ ਕੇ ਕੰਮ ਨਿਪਟਾ ਨਿਬੜ ਜੂਗਾ, ਵਿਹਲੇ ਜਿਹੇ ਹੋ ਕੇ ਬਹਿ ਜਾਂਗੇ। ਫਿਰ ਭੈਣ ਹੋਰੇ ਆਉਣਗੇ ਤੇ ਕਹਿੰਦੇ ਸੀ ਚੈਨਲ ਬਣਾ ਕੇ ਦਿਓ ਭਾਈ, ਚੈਨਲ ਬਣਾ ਕੇ ਦਿਓ। ਮੈਂ ਕਿਹਾ ਕੋਈ ਨਹੀਂ, ਬਣਾ ਦਾਂਗੇ ਭਾਈ। ਇੱਕ ਤਾਂ ਨਾ ਉਹਨਾਂ ਦਾ ਕੈਮਰਾ ਨਹੀਂ ਚੱਲਦਾ ਉੱਥੇ, ਜਿੱਥੇ ਕੈਮਰਾ ਚੱਲਦਾ ਹੁੰਦਾ ਵੀ ਚਾਹੀਦਾ ਹੁੰਦਾ ਵੀ ਉੱਥੇ ਵੀ ਪੈਨ ਕਾਰਡ ਵਗੈਰਾ ਦੀ ਜਾਂ ਵੀ ਫੋ ਜਾਂ ਆਧਾਰ ਕਾਰਡ ਦੀ ਫੋਟੋ ਫੋਟੋ ਖਿੱਚਣੀ ਹੁੰਦੀ ਆ, ਫਿਰ ਆਪਣਾ ਚੈਨਲ ਵੈਰੀਫਾਈ ਹੋ ਜਾਂਦਾ। ਉਹ ਵੈਰੀਫਾਈ ਕਰਦੇ ਹੁੰਦੇ ਹੈਗੇ ਆਧਾਰ ਕਾਰਡ ਹੋਵੇ ਜਾਂ ਪੈਨ ਕਾਰਡ। ਉੱਥੇ ਉਹਨਾਂ ਦਾ ਉੱਥੇ ਮੈਂ ਪਹਿਲਾਂ ਬਣਾਇਆ ਪਿਛਲੇ ਗੇੜੇ, ਉਹ ਕੈਮਰਾ ਨਹੀਂ ਚੱਲਿਆ। ਹੁਣ ਦੇਖੋ ਐਤਕੀ ਹੁਣ ਚੱਲੂਗਾ ਕਿ ਨਹੀਂ। ਉਹ ਕਹਿੰਦੀ ਮੈਂ ਜਿਹੜੀ ਫੋਨ ਦੇ ਵਿੱਚ ਕੈਮਰੇ ਦੀ ਸੈਟਿੰਗ ਹੁੰਦੀ ਹੈ ਮੈਂ ਸਾਰੀਆਂ ਐਪਾਂ 'ਤੇ ਕਰ ਲਈ, ਚਾਲੂ ਕਰ ਲਿਆ, ਲੋ ਕਰ ਲਿਆ। ਮੈਂ ਕਿਹਾ ਚੱਲ ਕੋਈ ਨਹੀਂ, ਦੇਖਦੇ ਆ ਫਿਰ ਕੀ ਬਣਦਾ। ਲਓ ਜੀ, ਚਾਹ ਆਪਣੀ ਬਣ ਗਈ, ਮੈਂ ਪੁੰਨ ਲਾਂ। ਕਿਵੇਂ ਆ? ਠੀਕ ਹੈ। ਲਓ ਜੀ, ਹੁਣ ਆਪਾਂ ਵਿਹਲੇ ਆ। ਤੇ ਅੱਜ ਤਾਂ ਹਾਏ ਤੁਸੀਂ ਨਜ਼ਰ ਲਾਤੀ, ਕਹਿੰਦੇ ਧੁੱਪ ਤੁਹਾਡੇ ਧੁੱਪ ਨਿਕਲਦੀ ਆ, ਵਧੀਆ ਧੁੱਪ ਨਿਕਲਦੀ ਆ, ਸਾਡੇ ਅੱਜ ਧੁੱਪ ਨਹੀਂ ਨਿਕਲੀ। ਹੁਣ ਅੱਜ ਅਸੀਂ ਉਡੀਕੀ ਜਾਂਦੇ ਹਾਂ ਧੁੱਪ ਆ ਜੇ, ਧੁੱਪ ਆ ਜੇ, ਪਰ ਧੁੱਪ ਨਹੀਂ ਆ ਰਹੀ ਕਿਤੇ, ਨਾਮੋ ਨਿਸ਼ਾਨ ਹੈ ਨਹੀਂ ਧੁੱਪ ਦਾ ਭਾਈ ਓਏ।
ਲਓ ਜੀ, ਭੈਣ ਦਾ ਚੈਨਲ ਬਣਾ ਕੇ ਦੇਤਾ ਸਾਨੂੰ, ਘੰਟਾ ਡੇਢ ਲੱਗ ਗਿਆ ਮੱਥਾ ਮਾਰਦਿਆਂ ਨੂੰ। ਤੇ ਹੋਰ ਬੈਠੇ ਬੈਠੇ ਥੱਕ ਗਏ।
ਤੇ ਹੋਰ ਕਿੰਨਾ ਟਾਈਮ ਲੱਗ ਗਿਆ।
ਮੈਂ ਆਪ ਤਾਂ ਨਹਾ ਕੇ ਆਈ ਸੀ, ਮੈਂ ਤਾਂ ਨਹਾਤੀ ਵੀ ਨਹੀਂ।
ਗਿਆਰਾਂ ਵਜੇ ਦੇ ਲੱਗੇ ਚੈਨਲ ਬਣਾਉਣ, ਦੇਖੋ ਟਾਈਮ ਕਿੰਨਾ ਹੋਇਆ ਪਿਆ, ਦੋ ਵੱਜ ਗਏ।
ਤੇ ਹੂੰ ਦੋ ਵੱਜ ਗਏ। ਸਾਰਾ ਕੁਝ ਕਦੇ ਕੋ ਇੱਕ ਇੱਕ ਇਹਦੇ ਫੋਨ ਦਾ ਕੈਮਰਾ ਨਾ ਚੱਲੇ ਭਾਈ, ਅਲੋ ਨਹੀਂ ਸੀਗਾ ਉਹ, ਫਿਰ ਐਪਸ ਜਾ ਕੇ ਕਿਤੇ ਪਰਮਿਸ਼ਨ ਨਹੀਂ ਸੀਗੀ, ਅਲੋ ਕਰਿਆ ਸੀ, ਫਿਰ ਉੱਥੇ ਜਾ ਕੇ ਅਲੋ ਕਰਿਆ, ਮਸਾਂ ਚਲਾਇਆ ਭਾਈ ਕਿਸੇ ਲੋਟ।
ਹਮ,
ਤੇ ਬਾਕੀ ਭੈਣ ਦੇ ਚੈਨਲ ਦਾ ਨਾਂ ਹੈਗਾ ਰਮਨਦੀਪ ਸਹਾਰਨ, ਹਨਾ?
ਹਾਂ,
ਬਸ ਆਪਾਂ ਇਸ ਇੰਨੇ ਕਾ ਰਮਨਦੀਪ ਸਹਾਰਨ, ਤੇ ਪਲੀਜ਼ ਚੈਨਲ ਨੂੰ ਸਰਚ ਕਰਕੇ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਮੈਂ ਇਹਨੂੰ ਕਹਿ ਰਹੀ ਹਾਂ, ਮੈਂ ਕਿਹਾ ਪਹਿਲੀ ਵੀਡੀਓ ਬਣਾ ਲਾ, ਮੈਂ ਤੈਨੂੰ ਦੱਸ ਦੂੰਗੀ ਮਾੜਾ ਜਿਹਾ ਕਿਵੇਂ ਅਪਲੋਡ ਕਰਨੀ ਹੈ ਕਿਵੇਂ ਨਹੀਂ। ਕਹਿੰਦੀ ਮੈਨੂੰ ਸੰਗ ਆਉਂਦੀ ਹੈ।
ਸੰਗ ਜੀ ਲੱਗ।
ਟਰਾਈ ਕਰਕੇ ਤਾਂ ਦੇਖ,
ਕੋਈ ਨਹੀਂ, ਬਣਾਉਣੇ ਆ ਫਿਰ ਕਿਵੇਂ।
ਬਣਾ ਨਾ ਹੋਇਆ, ਮੈਂ ਦੇਖਦੀ ਹਾਂ, ਨਾਲੇ ਮੈਂ ਹੁਣ ਇਹ ਦੇਖਣਗੇ ਕਿਵੇਂ ਬਣਾਊਗੀ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਹੋ ਤੁਸੀਂ ਸਾਰੇ? ਲਓ ਜੀ, ਆਪਾਂ ਚੈਨਲ ਬਣਾ ਲਿਆ ਆਪਣੇ YouTube ਤੇ।
ਭੱਜ ਗਈ ਸਕਦੀ।
ਤੇ ਹੋਰ ਜੀ, ਮੈਂ ਆਪਣੇ ਬਾਰੇ ਦੱਸਣਾ ਚਾਹੁੰਦੀ ਹਾਂ, ਮੇਰਾ ਨਾਮ ਰਮਨਦੀਪ ਕੌਰ ਹੈ।
ਚਲੋ ਦੇਖਦੇ ਆ ਕਿਵੇਂ ਇਹ ਕਰ।
ਆਪਾਂ ਬਣਾਇਆ YouTube ਤੇ ਚੈਨਲ ਜੀ, ਸਾਰੇ ਜਣੇ Like share.
ਚਲੋ ਜੀ, ਟਰਾਈ ਕਰ ਰਹੀ ਆ। ਲਓ ਜੀ, ਨਹਾ ਨੂਹ ਕੇ ਭਾਂਡੇ ਚੱਕ ਤੇ ਆਪਾਂ, ਤੇ ਡੈਡੀ ਲਿਆਏ ਅੱਜ ਖੇਤੋਂ ਗਾਜਰਾਂ। ਆਪਣੇ ਜਿੱਥੇ ਸਲੇਟ ਸਲੇਟਾਂ ਲੱਗੀਆਂ, ਉਹ ਮੋਟਰ ਆਪਣੇ ਖੇਤ ਉੱਥੇ ਆ। ਤੇ ਗਾਜਰਾਂ ਦੇਖੋ ਆਪਣੀਆਂ ਕਿਸੇ ਕੰਮ ਦੀਆਂ ਨਹੀਂ, ਪਤਾ ਨਹੀਂ ਬੀਜ ਇਹੋ ਜਿਹਾ ਸੀ, ਪਤਾ ਨਹੀਂ ਕੋਈ ਪਾਣੀ ਧਾਣੀ ਦੀ ਕਮੀ ਨਾ ਹੋਰ ਹੀ ਹੋ ਗਈਆਂ, ਨਰੜੇ ਜੇ ਵਾਲੇ ਆ। ਤੇ ਗਾਜਰਾਂ ਹੁਣ ਦੇਖਦੇ ਆ ਕਿੰਨਾ ਕੁ ਨਿਕਲਦੀਆਂ। ਦੋ ਚਾਰ ਆਲੂ ਪਏ ਸੀ, ਕੁਛ ਆਲੂ ਪਾ ਲਾਂਗੇ ਤੇ ਅੱਜ ਗਾਜਰਾਂ ਤੇ ਆਲੂ ਮਿਕਸ ਬਣਾਵਾਂਗੇ ਆਪਾਂ। ਰੋਜ਼ ਕਾਹਦੀ ਸਬਜ਼ੀ ਹੈ ਜੀ ਹੁਣ, ਜਿਹੜੀ ਘਰੇ ਹੁੰਦੀ ਆ ਉਸੇ ਨੇ ਡੰਗ ਲਾ ਲੈਂਦੇ। ਕੱਲ੍ਹ ਹੁਣ ਮੂੰਗੀ ਮੈਂ ਮੂੰਗੀ ਬਣਾਈ ਸੀ ਕੱਲ੍ਹ ਤਾਂ। ਵੈਸੇ ਮੂੰਗੀ ਨੂੰ ਜੀ ਵੀ ਕਰਦਾ ਸੀ, ਕਿਉਂਕਿ ਉੱਥੇ ਛੋਲੇ ਭਟੂਰੇ ਖਾ ਕੇ ਨਾ ਹੋਰ ਹੀ ਭਾਰਾ ਜਿਹਾ ਹੋ ਜਾਂਦਾ ਵਾ, ਐਂ ਜੇ ਢਿੱਡ ਹੋਰ ਹੀ ਲੱਗਦਾ ਤੇ ਐਂ ਲੱਗਦਾ ਵੀ ਕੋਈ ਹਲਕੀ ਜਿਹੀ ਸਬਜ਼ੀ ਖਾਈਏ, ਹੌਲੀ ਜਿਹੀ ਸਬਜ਼ੀ। ਤੇ ਚਲੋ ਅੱਜ ਆਪਾਂ ਗਾਜਰਾਂ ਤੇ ਆਲੂ ਬਣਾਵਾਂਗੇ। ਤੇ ਭੈਣ ਦਾ ਚੈਨਲ ਦੇਤਾ ਜੀ ਬਣਾ ਕੇ, ਤੇ ਸਾਰੇ ਜਣੇ ਭੈਣ ਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਰਮਨਦੀਪ ਸਹਾਰਨ ਦੇ ਨਾਂ ਤੇ। ਹਜੇ ਕੋਈ ਵੀਡੀਓ ਵੂਡੀਓ ਅਪਲੋਡ ਨਹੀਂ ਕਰੀ, ਹਜੇ ਕੋਈ ਵੀਡੀਓ ਅਪਲੋਡ ਕਰੂਗੀ ਫਿਰ ਜਾ ਕੇ ਸਰਚਿੰਗ ਚ ਆਊਗਾ ਚੈਨਲ। ਦੇਖੋ ਆਂਹਦੀ ਸੀ ਸ਼ਾਮ ਨੂੰ ਅਪਲੋਡ ਕਰੂੰਗੀ, ਕੇਰਾ ਤਾਂ ਵੀ ਹੋਰ ਨੂੰ ਜੀ ਕਰਦੀ ਸੀ, ਕਹਿੰਦੀ ਸੰਗ ਜੀ ਲੱਗਦੀ ਹੈ, ਕਿਵੇਂ ਕਰੂੰਗੀ। ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਕਿਹਾ ਤੂੰ ਦੋ ਚਾਰ ਦਿਨ ਲੱਗੂਗਾ, ਮੁੜ ਕੇ ਉਹ ਜੀ ਹੋ ਜਾਏਗੀ, ਮੈਂ ਕਿਹਾ ਪਾਉਣ ਲੱਗ ਜਾਏਗੀ ਜਦੋਂ ਵੀਡੀਓ। ਤੇ ਮੰਮੀ ਜੀ ਉਧਰ ਪਸ਼ੂਆਂ ਥੱਲੇ ਸੁੱਕ ਸਿੱਟੀ ਜਾਂਦੇ, ਨੀਰਾ ਚਾਰਾ ਪਾਤਾ, ਤੇ ਮੈਂ ਵੀ ਭਾਂਡੇ ਭੁੰਡੇ ਚੱਕ ਤੇ, ਤੇ ਬਸ ਹੁਣ ਮੈਂ ਚੀਰਦੀ ਹਾਂ ਦਾਲ ਸਬਜ਼ੀ। ਮੈਂ ਇੱਥੇ ਹੀ ਬਹਿ ਗਈ ਚੁੱਲ੍ਹੇ ਮੂਹਰੇ, ਅੱਗ ਤਾਂ ਹੈ ਨਹੀਂ ਵੈਸੇ ਚੁੱਲ੍ਹੇ 'ਚ, ਤੇ ਉਧਰ ਨਾ ਆਏ ਸਿੱਧੀ ਹਵਾ ਜੀ ਆਈ ਜਾਂਦੀ ਆ। ਇੱਥੇ ਇੱਧਰ ਆਪਣੀ ਰਸੋਈ ਦਾ ਓਟਾ ਤੇ ਹਵਾ ਨਹੀਂ ਲੱਗਦੀ ਵਧੀਆ। ਮੈਂ ਕਿਹਾ ਚੱਲ ਮੈਂ ਇੱਥੇ ਬਹਿ ਕੇ ਬਣਾਉਂਗੀ, ਮੈਂ ਕਿਹਾ ਸਬਜ਼ੀਆਂ ਚੀਰਦੀ ਹਾਂ। ਤੇ ਚਲੋ ਜੀ, ਸਬਜ਼ੀ ਪਾਣੀ ਚੀਰ ਲਈਏ। ਜਸ਼ਨ ਆਪਣਾ ਗਿਆ ਪਿੰਡ। ਮੈਂ ਕਿਹਾ ਨਾ ਜਾ, ਕਹਿੰਦਾ ਨਹੀਂ ਮੰਮੀ ਅੱਜ ਮੈਂ ਮਾਸੀ ਨੂੰ ਦੇਖ ਕੇ ਆਉਂਗਾ ਕਿਵੇਂ ਵੀਡੀਓ ਬਣਾਊਗੀ। ਮੈਂ ਕਿਹਾ ਚੰਗਾ ਜਾ ਵੜਾ। ਜਸ਼ਨ ਪਿੰਡ ਵਗ ਗਿਆ ਪ੍ਰੀਤ ਹੋਰੀਆਂ ਕੋਲੇ। ਤੇ ਚਲੋ ਜੀ, ਮੈਂ ਚੀਰ ਲਾਂ ਦਾਲ ਸਬਜ਼ੀ। ਤੇ ਫਿਰ ਮੈਨੂੰ ਲੱਗਦਾ ਤੇਰਾਂ ਤਰੀਕ ਦੀ ਲੋਹੜੀ ਹੋਊਗੀ, ਉਹਦੇ ਬਣਾਵਾਂਗੇ ਸਾਗ, ਆਪਾਂ ਭਾਲ ਕੇ ਲਿਆਵਾਂਗੇ। ਉਹ ਦਸ ਸਾਢੇ ਦਸ ਬਸ ਸਾਰੀਆਂ ਸਰਮਾਂ ਲਗਭਗ ਪੱਕ ਗਈਆਂ ਜਮਾਂ। ਅਤੇ ਜੇ ਕੋਈ ਵੀ ਆਪਣੇ ਹਰੇ ਹੁਰੇ ਵਗੈਰਾ 'ਚ ਕਿਸੇ ਦੇ ਥਿਆ ਜੇ, ਜਾਂ ਜਿਵੇਂ ਕਿਸੇ ਦੀ ਪਛੇਤੀ ਸਰ੍ਹੋਂ ਬੀਜੀ ਹੋਵੇ, ਉੱਥੋਂ ਦਾ ਭਲਾ ਥਿਆ ਜੇ। ਅਤੇ ਚਲੋ ਬਣਾਵਾਂਗੇ ਸਾਗ ਫਿਰ। ਅਤੇ ਉਨੇ ਦਿਨ ਤਾਂ ਬਸ ਅੱਜ ਦਸ ਹੋ ਗਏ, ਗਿਆਰਾਂ ਅਤੇ ਬਾਰਾਂ ਦੋ ਦਿਨ ਰਹਿ ਗਏ ਲੋਹੜੀ 'ਚ। ਅਤੇ ਚਲੋ ਜੀ, ਚੀਰ ਲਾਂ ਮੈਂ ਦਾਲ ਸਬਜ਼ੀ, ਫਿਰ ਮਾੜੇ ਮਾੜੇ ਨਾਲ ਕਵੇਲਾ ਹੋ ਜਾਂਦਾ। ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ ਗਾਜਰਾਂ ਆਲੂ, ਅਤੇ ਤੇਲ ਮੈਂ ਦਿੱਤਾ ਪਾ। ਹੁਣ ਆਪਾਂ ਪਾ ਤਾ ਇਹ 'ਚ ਜੀਰਾ। ਚੁੱਲ੍ਹੇ 'ਤੇ ਤਾਂ ਟਾਈਮ ਹੀ ਨਹੀਂ ਲੱਗਦਾ ਜੀ, ਮਿੰਟੋ ਮਿੰਟ ਹੀ ਬਣ ਜਾਂਦੀ ਆ। ਅਤੇ ਕੁੱਕਰ ਥੋੜ੍ਹਾ ਮਾਂਜਣਾ ਤਾਂ ਔਖਾ ਹੋ ਜਾਂਦਾ, ਪਰ ਹੁਣ ਤਾਂ ਆਦਤ ਜਿਹੀ ਪੈ ਗਈ, ਕਿਉਂਕਿ ਆਪਾਂ ਤਾਂ ਦਾਲ ਸਬਜ਼ੀ ਚੁੱਲ੍ਹੇ 'ਤੇ ਹੀ ਬਣਾਉਣੇ ਆ। ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਨਾਲ ਪਹਿਲਾਂ ਦੇ ਜੁੜੇ ਆ ਉਹ ਤਾਂ ਦੇਖਦੇ ਹੀ ਆ ਆਪਾਂ ਨੂੰ। ਨਾਲੇ ਆਪਾਂ ਨੂੰ ਆਖਦੇ ਕੁੱਕਰ ਦਾ ਖੜਾ ਨਹੀਂ ਛੱਡਦੇ ਤੁਸੀਂ। ਕੁੱਕਰ ਦਾ ਜੀ ਖੜਾ ਬਸ ਛੱਡਾਂਗੇ ਹੁਣ, ਕੋਈ ਉਹ ਆਪਾਂ ਨੂੰ ਲਿਆਵਾਂਗੇ ਤਪਲਾ ਮਿੱਟੀ ਦਾ ਆਪਣਾ, ਜਿੱਦੇ ਕਿਤੇ ਗਏ ਤਾਂ ਫਿਰ ਆਪਾਂ ਉਹਦੇ ਵਿੱਚ ਹੀ ਬਣਾਇਆ ਕਰਾਂਗੇ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ ਅਤੇ ਆਪਾਂ ਪਾ ਦਈਏ ਮਸਾਲਾ। ਮਸਾਲਾ ਆਪਾਂ ਜੀ ਕੁੰਡੇ ਦੇ ਵਿੱਚ ਹੀ ਰਗੜਦੇ ਹੁੰਦੇ ਹਾਂ, ਆਪਾਂ ਨਹੀਂ ਕਦੇ ਵੀ ਕੇਰਾ ਆਪਾਂ ਉਹ ਗ੍ਰੈਂ ਗ੍ਰੈਂਡਰ ਜਿਹਾ ਲਿਆਂਦਾ ਸੀ, ਜਿਹੜਾ ਧਾਗੇ ਜਿਹੜਾ ਨਹੀਂ ਹੁੰਦਾ, ਧਾਗੇ ਜਿਹੇ ਨਾਲ ਖਿੱਚਦੇ ਹੁੰਦੇ ਜਿਹੜਾ, ਉਹ ਸੀਗਾ ਆਪਣੇ ਕੋਲ। ਅਤੇ ਨਹੀਂ ਤਾਂ ਜ ਉਹ ਫਿਰ ਆਪਣਾ ਖਰਾਬ ਹੋ ਗਿਆ, ਦੋ ਤਿੰਨ ਮਹੀਨੇ ਤਾਂ ਵਧੀਆ ਚੱਲਿਆ ਅਤੇ ਮੁੜ ਕੇ ਫਿਰ ਕੁੰਡਾ ਹੀ ਆ, ਮੰਮੀ ਆਂਹਦੀ ਆਪਣੇ ਤਾਂ ਕੁੰਡਾ ਹੀ ਲੋਟ ਆਊਗਾ। ਸਿਆਲ 'ਚ ਤਾਂ ਜੀ ਕੋਈ ਔਖਾ ਨਹੀਂ ਚੁੱਲ੍ਹੇ 'ਤੇ ਕੰਮ ਕਰਨਾ, ਨਾਲੇ ਤਾਂ ਬੰਦਾ ਵਧੀਆ ਚੁੱਲ੍ਹੇ 'ਤੇ ਹੈ ਨਾ ਦਾਲ ਸਬਜ਼ੀ ਦੁੱਧ ਗਰਮ ਕਰਨਾ, ਰੋਟੀ ਵਗੈਰਾ ਵਧੀਆ ਬਣਾ ਲੈਂਦਾ, ਨਾਲੇ ਸੇਕ ਲੈਂਦਾ। ਅੱਜ ਤਾਂ ਜੀ ਆਪਣੇ ਵੀ ਧੁੱਪ ਬਸ ਨਾ ਮਾੜੀ ਮੋਟੀ ਜਿਹੀ ਕੱਢੀ ਹੈ, ਮੱਧਮ ਜਿਹੀ ਧੁੱਪ ਸੀ, ਜ਼ਿਆਦੇ ਹੈ ਨਹੀਂ ਸੀ, ਮਾੜਾ ਮੋਟਾ ਜਿਹਾ ਸੂਰਜ ਦੀਂਦਾ ਸੀ। ਟਾਈਮ ਹੀ ਨਹੀਂ ਲੱਗਦਾ ਜੀ। ਚਲੋ ਕਿੱਡਾ ਸੋਹਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਪਾਵਾਂਗੇ ਵਿੱਚ। ਮੈਂ ਪਾਣੀ ਨਹੀਂ ਪਾਉਂਦੀ ਹੁੰਦੀ ਪਹਿਲਾਂ, ਪਹਿਲਾਂ ਮੈਂ ਸਬਜ਼ੀਆਂ ਹੀ ਉਹ ਕਰਦੀ ਹੁੰਦੀ ਇਹਦੇ ਵਿੱਚ ਭੁੰਨਦੀ ਹੁੰਦੀ ਆ। ਲਓ ਜੀ, ਜੇ ਐਂ ਸੁੱਕੀ ਖਾਣੀ ਹੋਵੇ ਤਾਂ ਵੀ ਕਿੱਡੀ ਵਧੀਆ, ਪਰ ਸਾਡੇ ਸੁੱਕੀ ਨਾਲ ਸਰਦਾ ਨਹੀਂ। ਇੱਕ ਸਾਡੇ ਘੱਟ ਹੀ ਖਾ ਕੇ ਰਾਜੀ ਹੈ ਜਸ਼ਨ ਦੇ ਡੈਡੀ, ਜਸ਼ਨ ਘੱਟ ਹੀ ਖਾਂਦੇ ਆ ਸੁੱਕੀ ਸਬਜ਼ੀ।
ਲਓ ਜੀ, ਹੁਣ ਆਪਾਂ ਕੁੰਡਾ ਹੰਘਾਲ ਕੇ ਪਾ ਦਾਂਗੇ, ਫਿਰ ਫਿਰ ਲਾ ਦਾਂਗੇ ਢੱਕਣ। ਲਓ ਜੀ, ਢੱਕਣ ਦਿੱਤਾ ਲਾ ਤੇ ਹੁਣ ਬਣ ਜੂਗੀ ਦੋ ਚਾਰ ਸੀਟੀਆਂ 'ਚ ਤੇ ਬਸ ਫਿਰ ਧਾਰਾਂ ਧੂਰਾਂ ਕੱਢ ਕੇ ਲਿਆਵਾਂਗੇ। ਹਜੇ ਕੱਪੜੇ ਦੇਖੋ ਤਾਰ ਤੇ ਪਏ ਆ ਤੇ ਕੱਪੜੇ ਬਸ ਪੈਣ ਜੇ ਵੇਲੇ ਮੂੰਹ ਤਾਂ ਹਵਾ ਹੀ ਚੱਲੀ ਜਾਂਦੀ ਆ, ਹਜੇ ਨਿਕਲ ਜਾਣ ਦੋ ਹਵਾ ਜੀ ਤੇ ਫਿਰ ਅੰਦਰ ਹੀ ਲਾਉਣੇ ਪੈਣਗੇ ਸੁੱਕਣੇ, ਫਿਰ ਸੋ ਦੁਬਾਰੇ ਫਿਰ ਕੱਲ੍ਹ ਨੂੰ ਪਾਉਣੇ ਪੈਣਗੇ, ਫਿਰ ਕਿਤੇ ਜਾ ਕੇ ਸੁੱਕਣਗੇ। ਲਓ ਜੀ, ਸਬਜ਼ੀ ਆਪਣੀ ਹੋ ਗਈ ਰੈਡੀ ਤੇ ਆਪਾਂ ਲਾ ਦਈਏ ਇਹਦੇ ਢੱਕਣ, ਫਿਰ ਹੁੰਨੇ ਆ ਧਾਰਾਂ ਦੇ ਨੇੜੇ।
ਚਪਸਾ ਖਾ ਲਓ ਜੀ।
ਹੂੰ ਚਿਪਸ ਖਾ ਲਓ ਜੀ। ਤੈਨੂੰ ਡਰ ਤਾਂ ਨਹੀਂ ਲੱਗਦਾ ਵੀ ਖੰਘ ਹੋ ਗਈ ਜੇ ਦੁਬਾਰੇ?
ਕੋਈ ਨੀ।
ਕੋਈ ਨਹੀਂ। ਲਓ ਜੀ, ਆਪਾਂ ਧਾਰਾਂ ਧੂਰਾਂ ਕੱਢ ਕੇ ਦੁੱਧ ਬਾਅਦ ਵਾਲਾ ਕੰਮ ਮੈਂ ਨਿਬੇੜਤਾ, ਪੀਣ ਵਾਲਾ ਮੈਂ ਜੱਗ 'ਚ ਪਾ ਕੇ ਰੱਖਤਾ ਤੇ ਜਿਹੜਾ ਆਪਾਂ ਦਹੀਂ ਜਮਾਉਣੀ ਆ ਉਹ ਰਿੜਕਣੀ ਸਾਂਭਤੀ ਧਰਤੀ।
ਐਂ ਲੱਗਦਾ ਮੀਂਹ ਆਊਗਾ।
ਹੋਰ ਦੱਸੀ ਆ ਗਿਆ ਮੀਂਹ ਤਾਂ।
ਕਿੰਨਾ ਕੁ?
ਆਏਂ ਨਹੀਂ ਪਤਾ। ਤੇ ਕਈ ਤਾਂ ਜੀ ਠੰਡ ਦੇ ਵਿੱਚ ਲੱਸੀ ਨਹੀਂ ਪੀਂਦੇ ਹੁੰਦੇ, ਜਿੱਦਾਂ ਠੰਡ ਠੰਡ ਕਹਿੰਦੇ ਦੋ ਤਿੰਨ ਮਹੀਨੇ ਲੱਸੀ ਨਹੀਂ, ਪਰ ਅਸੀਂ ਸਾਰਾ ਟੱਬਰ ਦਾ ਅਸੀਂ ਤਾਂ ਪੀਂਦੇ ਆ ਲੱਸੀ।
ਇੱਕ ਜਣਾ ਨਹੀਂ ਪੀਂਦਾ।
ਡੈਡੀ ਨਹੀਂ ਪੀਂਦਾ ਤੇਰਾ, ਬਾਕੀ ਤਾਂ ਸਾਰੇ ਪੀਂਦੇ ਆ। ਤੇ ਲੱਸੀ ਨਾ ਪੀ ਕੇ ਨਾ ਜੀ ਰੋਟੀ ਨਾ ਤੇ ਹਾਜ਼ਮੇ ਜਿਹੀ ਨਹੀਂ ਆਉਂਦੀ ਰੋਟੀ, ਐਂ ਲੱਗਦਾ ਵੀ ਤਾਂ ਹਾਂ ਕਾਲਜੇ ਜਿਹੀ ਦੀ ਪਈ ਆ। ਸਾਡੇ ਤਾਂ ਜੀ ਕਈ ਵਾਰੀ ਆਏ ਹੋ ਜੇ ਵੀ ਹਾਏ ਵੀ ਅੱਜ ਦੁੱਧ ਨਹੀਂ ਜੰਮਿਆ ਜਾਂ ਤਾਂ ਕਈ ਵਾਰੀ ਠੰਡਾ ਰਹਿ ਜਾਂਦਾ ਹਨਾ,
ਉਹਦੇ ਆਪਾਂ ਰਾਇਤਾ ਜਾਂ ਦਹੀਂ।
ਤੇ ਉਹਦੇ ਭਾਰੀ ਬਣ ਜਾਂਦੀ ਹੈ ਵੀ ਹੁਣ ਰੋਟੀ ਕਾਹਦੇ ਨਾਲ ਖਾਵਾਂਗੇ।
ਰਾਇਤਾ ਤੇ ਦਹੀਂ ਮੰਮੀ ਕਿਵੇਂ?
ਰਾਇਤਾ ਤੇ ਦਹੀਂ ਉਹਦੇ ਖਾਂਦੇ ਹੁੰਦੇ ਜਿੱਦੇ ਲਾਈਟ ਨਾ ਹੋਵੇ, ਜਿੱਦੇ ਦੁੱਧ ਰੜਕਿਆ ਨਾ ਜਾਵੇ ਉਹਦੇ ਰਾਇਤਾ ਬਣਾ ਲੈਂਦੇ ਆ ਜਾਂ ਦਹੀਂ ਨਾਲ ਖਾ ਲੈਂਦੇ ਆ।
ਹਮ, ਹਾਂ।
ਐਂ ਹੁੰਦਾ ਜੀ ਹੁਣ ਜਦੋਂ ਆਪਾਂ ਆਪਦੀ ਘਰ ਦੇ ਪਸ਼ੂ ਰੱਖਦੇ ਆ ਹਨਾ, ਠੀਕ ਆ, ਜੇ ਚੰਗਾ ਦੁੱਧ ਘਿਓ ਖਾਧਾ ਨਾ ਫਿਰ ਫਾਇਦਾ। ਐਂ ਥੋੜ੍ਹੀ ਹੁੰਦਾ ਵੀ ਜਿੰਨਾ ਦੇ ਤਾ ਪਸ਼ੂਆਂ ਨੇ ਸਾਰਾ ਡੈਰੀ 'ਚ ਪਾ ਦੋ ਸਾਰਾ, ਵੀ ਆਪਦਾ ਵੀ ਜ਼ਰੂਰੀ ਆ ਹਨਾ, ਜੇ ਖਾਵਾਂਗੇ ਚੰਗਾ ਫੇਰ ਹੀ ਕੰਮ ਕਰਾਂਗੇ। ਬਸ ਜੀ ਆਟਾ ਗੁੰਨ ਕੇ ਦਵਾ ਦਾ ਪਕਾ ਲਾਂਗੇ ਰੋਟੀ। ਹਵਾ ਇੰਨੀ ਤੇਜ਼ ਚੱਲੀ ਜਾਂਦੀ ਹੈ ਨਾ।
ਸਾਥੋਂ ਪੁੱਛ ਸਕੂਟਰੀ ਤੇ ਆਏ ਆ ਜਿਹੜੇ।
ਤੇ ਹੋਰ ਠੰਡ ਲੱਗਦੀ ਬਾਹਰ। ਤੈਨੂੰ ਕਿਹਨੇ ਕਿਹਾ ਸੀ ਜਾਣ ਨੂੰ?
ਉਹ ਬਾਕਿਆ।
ਹੋਰ ਹੁਣ ਨਹਾ ਲਾ ਟਾਈਮ ਨਾਲ ਪੁੱਤ। ਇੱਕ ਤਾਂ ਜੀ ਸਾਡੇ ਜਸ਼ਨੇ ਦਾ ਆਏ ਆ, ਨਾਲੇ ਤਾਂ ਤੜਕੇ ਨਹਾਊਗਾ ਨਾਲੇ ਹੱਥ ਨੇ ਵੀ ਇਹਨੂੰ ਆਖਦੇ ਵੀ ਜੇ ਤੜਕੇ ਨਹਾਤਾ ਹੁਣ ਹੱਥ ਨੇ ਨਾ ਨਹਾਇਆ ਕਰ, ਕਹਿੰਦਾ ਨਾ ਮੰਮੀ ਨੀਂਦ ਨਹੀਂ ਆਉਂਦੀ। ਲੈ ਇਹ ਵੀ ਲਹਿਦਾ ਹੀ ਆ ਸਾਡਾ ਮੁੰਡਾ।
ਚਲੋ ਜੀ, ਬਸ ਦਵਾ ਦਵਾ ਪਕਾ ਲਈਏ ਰੋਟੀ, ਲੱਗ ਜੀਏ। ਇਸੇ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਆ ਇੱਥੇ ਐਂਡ, ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਚੈਨਲ ਤੇ ਨਵੇਂ ਹੋ ਜਿਹੜੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹਨਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਬਾਕੀ ਭੈਣ ਵੀਡੀਓ ਪਾਊਗੀ ਅੱਜ ਸ਼ਾਇਦ, ਤੇ ਪਲੀਜ਼ ਭੈਣ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਰਮਨਦੀਪ ਸਹਾਰਨ ਨਾਂ ਤੇ ਬਣਾਇਆ ਆਪਾਂ ਪੇਜ ਭੈਣ ਦਾ ਚੈਨਲ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਚੈਨਲ ਨੂੰ ਸਬਸਕ੍ਰਾਈਬ ਆਪਣੇ ਨੂੰ ਜ਼ਰੂਰ ਕਰਿਆ ਕਰੋ ਜੀ ਸਾਰੇ ਜਣੇ। ਚਲੋ ਜੀ, ਬਾਏ।